ਗੁਰਮੁਖ ਪਿਆਰਿਓ, ਅੱਜ ਗੁਰੂ ਸਾਹਿਬ ਦੀ ਕਿਰਪਾ ਹੋਈ ਹੈ, Maghar ਦੇ ਮਹੀਨੇ ਦੀ ਸੰਗਰਾਂਦ ਦਾ ਦਿਹਾੜਾ ਹੈ। ਸੋ ਮੱਘਰ ਦੇ ਮਹੀਨੇ ਦਾ ਉਪਦੇਸ਼ ਸਤਿਗੁਰੂ ਜੀ ਜਿਸ ਤਰ੍ਹਾਂ ਦੇ ਰਹੇ ਹਨ, ਆਓ ਆਪਾਂ ਸਰਵਣ ਕਰਦੇ ਹਾਂ ਜੀ। ਮੱਘਰ ਮਾਹੇ ਸੁਹੰਦੀਆਂ, ਹਰ ਪਿਰ ਸੰਗ ਬੈਠੜੀਆਂ। ਉਹ ਸੋਭਨੀਕ ਨੇ ਜੀਵ ਇਸਤਰੀਆਂ, ਉਹ ਰੂਹਾਂ ਚੰਗੀ ਕਿਸਮਤ ਵਾਲੀਆਂ ਨੇ ਜਿਨ੍ਹਾਂ ਨੂੰ ਰੱਬ ਦੇ ਕੋਲ ਬੈਠਣਾ ਨਸੀਬ ਹੋ ਗਿਆ। ਅਸਲ ਵਿੱਚ ਪਤਾ ਕੀ ਗੱਲ ਹੈ, ਜਿਹਦੇ ਕੋਲ ਬੈਠ ਕੇ ਮਨ ਨੂੰ ਸ਼ਾਂਤੀ ਮਿਲੇ, ਆਨੰਦ ਮਿਲੇ, ਅਸਲ ਵਿੱਚ ਉਹੀ ਆਪਣਾ ਹੈ। ਉਹਦੇ ਕੋਲ ਵਾਰ-ਵਾਰ ਬੈਠਣ ਨੂੰ ਵੀ ਜੀਅ ਕਰਦਾ। ਪਰ ਹੈਰਾਨੀ ਦੀ ਗੱਲ ਇਹ ਆ, ਬੰਦਾ ਪੁੱਤਰਾਂ ਕੋਲ ਬੈਠ ਸਕਦਾ, ਮਿੱਤਰਾਂ ਕੋਲ ਬੈਠ ਸਕਦਾ, ਪਤਨੀ ਕੋਲ ਬੈਠ ਸਕਦਾ, ਪਤਨੀ ਪਤੀ ਕੋਲ ਬੈਠ ਸਕਦੀ ਆ, ਪਰ ਬੰਦਾ ਆਪਣੇ ਆਪ ਨਾਲ ਨਹੀਂ ਬੈਠ ਸਕਦਾ, ਬੰਦਾ ਪਰਮਾਤਮਾ ਨਾਲ ਨਹੀਂ ਬੈਠ ਸਕਦਾ। ਇਸੇ ਤਰ੍ਹਾਂ ਕਦੇ-ਕਦੇ ਲੋਕ ਗੁਆਂਢੀਆਂ ਨਾਲ ਬੈਠ ਕੇ ਗੱਲਾਂ ਕਰਦੇ ਆ, ਕਦੀ ਕਦਾਈ ਉਹ ਖੁਸ਼ਕਿਸਮਤ ਬੈਠਣੀ ਹੁੰਦੀ ਆ ਮੱਘਰ ਦੇ ਮਹੀਨੇ ਵਿੱਚ, ਜਦੋਂ ਆਪਾਂ ਪਰਮਾਤਮਾ ਦੇ ਨਾਲ ਬੈਠਦੇ ਹਾਂ। ਨਾਲ ਬੈਠਣ ਤੋਂ ਭਾਵ ਕੀ ਆ? ਸਾਧ ਸੰਗਤ ਵਿੱਚ ਆ ਕੇ ਸਿਮਰਨ ਕਰਦੇ ਹਾਂ। ਪਰਮਾਤਮਾ ਕੋਲ ਬੈਠਣਾ ਹੈ ਕੀ ਆ? ਬਸ ਉਸ ਦੀ ਯਾਦ ਵਿੱਚ ਲੀਨ ਹੋਣਾ, ਕਿਉਂਕਿ ਉਹ ਸਾਡੇ ਕੋਲ ਬੈਠਾ ਹੈ, ਅਸੀਂ ਪਰ ਉਹਦੇ ਕੋਲ ਨਹੀਂ ਬੈਠੇ। ਉਹ ਸਾਡੇ ਵਿੱਚ ਹੈ, ਅਸੀਂ ਉਹਦੇ ਵਿੱਚ ਨਹੀਂ। ਸਾਡੀ ਯਾਦ ਵਿੱਚ ਨਹੀਂ ਉਹ, ਸਾਡੇ ਚੇਤੇ ਵਿੱਚ ਨਹੀਂ, ਪਰ ਉਹਦੀ ਯਾਦ ਵਿੱਚ ਅਸੀਂ ਹੈਗੇ ਹਾਂ। ਇਵੇਂ ਗੁਰੂ ਸਾਹਿਬ ਜੀ ਗੁਰੂ ਅਰਜਨ ਦੇਵ ਜੀ ਮਹਾਰਾਜ ਬਚਨ ਕਰ ਰਹੇ ਆ ਵੀ ਉਹ ਤਾਂ ਹਰ ਜੀਅ ਦੇ ਕੋਲ ਬੈਠਾ ਹੈ, ਜੇ ਤੂੰ ਰੱਬ ਵਿਸਾਰਿਆ ਤਾਂ ਰੱਬ ਨਾ ਵਿਸਰੇ ਉਹੇ। ਇਹ ਜੀਵਾਂ ਵਿੱਚੋਂ ਕੋਈ ਕੋਈ ਖੁਸ਼ਕਿਸਮਤ ਬੰਦਾ ਹੁੰਦਾ ਜਿਹੜਾ ਰੱਬ ਦੇ ਕੋਲ ਬੈਠਦਾ ਹੈ। ਤਿਨ ਕੀ ਸੋਭਾ ਕਿਆ ਗਣੀ ਜੇ ਸਾਹੇ ਮੇਲੜੀਆਂ। ਜਿਨ੍ਹਾਂ ਨੂੰ ਮਾਲਕ ਨੇ ਆਪਣੇ ਨਾਲ ਮਿਲਾ ਲਿਆ, ਉਹਨਾਂ ਦੀ ਸੋਭਾ ਗਿਣੀ ਨਹੀਂ ਜਾ ਸਕਦੀ। ਉਹ ਮਹਾਨ ਨੇ। ਕਹਿੰਦੇ ਨੇ ਵੱਡੇ ਕੋਲ ਬੈਠ ਕੇ ਬੰਦਾ ਖੁਦ ਵੱਡਾ ਹੋ ਜਾਂਦਾ ਹੈ। ਇਹ ਤਾਂ ਅਸੀਂ ਰੋਜ਼ ਦੇਖਦੇ ਹਾਂ। ਬੰਦਾ ਇਹ ਗੱਲ ਦਾ ਮਾਣ ਵੀ ਕਰਦਾ ਵੀ ਸਾਡਾ ਤਾਂ ਫਲਾਣੇ ਕੋਲ ਬੈਠਣਾ, ਸਾਡਾ ਤਾਂ ਉਹ ਮਹਾਨ ਹੁਕਮਰਾਨ ਆ ਜਿਹਦੀ ਰਾਜਨੀਤੀ 'ਚ ਪੂਰੀ ਚੱਲਦੀ ਆ ਦਬਦਬਾ, ਉਹਦੇ ਕੋਲ ਅਸੀਂ ਬਹਿੰਦੇ ਹਾਂ, ਸਾਡੀ ਉਹਦੇ ਨਾਲ ਬਣਦੀ ਆ, ਸਾਡਾ ਉਹਦੇ ਨਾਲ ਲੋਟ ਆ, ਉਹ ਸਾਡਾ ਕਹਿਣਾ ਨਹੀਂ ਮੋੜਦਾ। ਇਵੇਂ ਨਾ ਬੰਦਾ ਮਾਣ ਜਿਹਾ ਮਹਿਸੂਸ ਕਰਦਾ, ਫਿਰ ਉਹਦੀ ਸੋਭਾ ਜਿਹੀ ਵੀ ਚਾਰ ਬੰਦਿਆਂ 'ਚ ਵੱਧ ਜਾਂਦੀ ਆ ਵੀ ਇਹ ਬੰਦੇ ਦੀ ਸਰਕਾਰੇ ਦਰਬਾਰੇ ਚੱਲਦੀ ਆ। ਪਰ ਦੇਖੋ, ਪਰਿਪੂਰਨ ਪਰਮਾਤਮਾ ਦੇ ਕੋਲ ਜਿਹਨੂੰ ਬੈਠਣਾ ਨਸੀਬ ਹੋ ਗਿਆ, ਉਹ ਤਾਂ ਫਿਰ ਉਦੋਂ ਵੀ ਵੱਡਾ ਹੋ ਗਿਆ। ਤਨ ਮਨ ਮੌਲਿਆ ਰਾਮ ਸਿਉ ਸੰਗ ਸਾਧ ਸਹੇਲੜੀਆਂ।
ਮਨ ਉਹਦੀ ਯਾਦ ਨਾਲ ਮੌਲਿਆ ਗਿਆ, ਤਨ ਉਹਦੀ ਸੇਵਾ ਨਾਲ ਹਰਾ ਭਰਾ ਹੋ ਗਿਆ। ਇਸ ਤਰ੍ਹਾਂ ਸਾਧੂਆਂ ਦੀ ਸੰਗਤ ਵਿੱਚ ਬੈਠ ਕੇ ਉਹਨੂੰ ਯਾਦ ਕਰ ਕਰਕੇ ਉਹਦੇ ਕੋਲ ਬੈਠ ਬੈਠ ਕੇ ਹੁਣ ਤਨ ਮਨ ਵੀ ਮੌਲਿਆ ਗਿਆ ਹੈ। ਤੇ ਗੁਰਮੁਖੋ, ਤਨ ਵਿੱਚੋਂ ਰੋਗ ਨਿਕਲ ਗਿਆ, ਮਨ ਵਿੱਚੋਂ ਸੋਗ ਨਿਕਲ ਗਿਆ। ਫੇਰ ਮਹਾਰਾਜ ਫਰਮਾਨ ਕਰਦੇ ਆ, ਸਾਧ ਜਨਾਂ ਤੇ ਬਾਹਰੀ ਸੇ ਰਹਿਣ ਅਕੇਲੜੀਆਂ। ਜੋ ਸਤ ਸੰਗਤ ਤੋਂ ਵਾਂਝੀਆਂ ਰਹਿ ਗਈਆਂ, ਗੁਰੂ ਦੇ ਚਰਨਾਂ ਤੋਂ ਵਿਛੜੀਆਂ, ਉਹ ਪਰਮਾਤਮਾ ਤੋਂ ਵੀ ਵਿਛੜ ਗਈਆਂ ਔਰ ਇਕੱਲੀਆਂ ਰਹਿ ਗਈਆਂ। ਇਕੱਲ ਹੈ, ਤਨਹਾਈ ਹੈ, ਮਿਲਾਪ ਦਾ ਆਨੰਦ ਨਹੀਂ, ਵਿਛੋੜੇ ਦੀ ਤਨਹਾਈ ਹੈ, ਤਨਹਾਈ ਦਾ ਵਿਛੋੜਾ ਹੈ। ਮਹਾਰਾਜ ਜੀ ਬਚਨ ਕਰਦੇ ਆ, ਤਿਨ ਦੁੱਖ ਨਾ ਕਬਹੂ ਉਤਰੈ ਸੇ ਜਮ ਕੈ ਬਸ ਪੜੀਆਂ। ਉਹਨਾਂ ਦਾ ਦੁੱਖ ਭੁੱਲ ਕੇ ਵੀ ਕਦੇ ਲਹਿੰਦਾ ਨਹੀਂ। ਅੰਜਾਮ ਕੀ ਹੁੰਦਾ, ਜਮਾਂ ਦੇ ਵਸ ਪੈ ਜਾਂਦੀਆਂ, ਮੁੜ ਮੁੜ ਕੇ ਮਰਨਾ, ਇਹ ਵੱਡਾ ਦੁੱਖ ਆ ਜੀ। ਨਵਾਂ ਜਨਮ, ਨਵਾਂ ਦੁੱਖ, ਇਸ ਤਰ੍ਹਾਂ ਬੰਦੇ ਦੀ ਜ਼ਿੰਦਗੀ ਚੱਲਦੀ ਹੈ ਜੋ ਪਰਮਾਤਮਾ ਤੋਂ ਵਿਛੜੀਆਂ ਜੀਵ ਇਸਤਰੀਆਂ ਰਹਿ ਜਾਂਦੀਆਂ ਨੇ। ਹੁਣ ਦੇਖਣ 'ਚ ਆਇਆ ਕਿੰਨੀ ਭੀੜ, ਕਿੰਨਾ ਸ਼ੋਰ ਸ਼ਰਾਬਾ, ਕਿਤਨੀ ਵੀ ਰੰਗਦਾਰ ਮਹਿਫਲ ਹੋਵੇ, ਪਰ ਪਰਮਾਤਮਾ ਦੇ ਮਿਲਾਪ ਤੋਂ ਮਨ ਦੀ ਤਨਹਾਈ ਨਹੀਂ ਮਿਟਦੀ। ਪਰਮਾਤਮਾ ਦਾ ਮਿਲਣਾ ਅੰਤਰੀਵ ਆ। ਜੇ ਰੱਬ ਦਾ ਮਿਲਾਪ ਹੋ ਜੇ, ਬੀਆਬਾਨ ਜੰਗਲ 'ਚ ਵੀ ਰੌਣਕ ਲੱਗ ਜਾਂਦੀ ਆ। ਜੇ ਨਹੀਂ, ਫਿਰ ਇਕੱਠ ਵਿੱਚ ਰੌਣਕ 'ਚ ਵੀ ਬੰਦਾ ਇਕੱਲਾ ਹੈ। ਗੁਰਮੁਖ ਪਿਆਰਿਓ, ਪੀੜਾ ਹੈ, ਇਕਾਂਤ ਵਿੱਚ ਵੀ ਦੁਖੀ ਆ। ਜਿਨੀ ਰਾਵਿਆ ਪ੍ਰਭ ਆਪਣਾ ਸੇ ਦਿਸਨ ਨਿਤ ਖੜੀਆਂ। ਜਿਨ੍ਹਾਂ ਨੇ, ਜਿਨ੍ਹਾਂ ਇਨਸਾਨਾਂ ਨੇ, ਜਿਨ੍ਹਾਂ ਰੱਬ ਦੇ ਪਿਆਰਿਆਂ ਨੇ ਸਾਧ ਸੰਗਤ ਵਿੱਚ ਆ ਕੇ ਰੱਬ ਦਾ ਚਿੰਤਨ ਕੀਤਾ, ਉਹਦੇ ਗੁਣਾਂ ਦੀ ਵਿਚਾਰ ਕੀਤੀ, ਉਹ ਤਾਂ ਖੇੜੇ 'ਚ ਨੇ, ਆਨੰਦਿਤ ਨੇ, ਮਗਨ ਨੇ। ਰਤਨ ਜਵੇਹਰ ਲਾਲ ਹਰ ਕੰਠ ਤਿਨਾ ਜੜੀਆਂ, ਕਿਉਂਕਿ ਉਹ ਕੰਠ ਦੇ ਰਾਹੀਂ ਰੱਬ ਦੇ ਨਾਮ ਦਾ ਉਚਾਰਨ ਕਰਦੀਆਂ ਨੇ। ਇੱਕ ਇੱਕ ਗੁਣ ਮੋਤੀ ਹੈ, ਹੀਰਾ ਹੈ, ਨੀਲਮ ਹੈ, ਪੰਨਾ ਹੈ, ਜਵਾਹਰਾਤ ਹੈ। ਮਾਨੋ ਉਹ ਅਭਿਆਸੀ ਦਾ ਜਿਹੜਾ ਕੰਠ ਆ, ਮਹਾਰਾਜ ਜੀ ਕਹਿ ਰਹੇ ਆ ਵੀ ਹੀਰਿਆਂ ਨਾਲ ਜੜਿਆ ਗਿਆ। ਸਾਧ ਸੰਗਤ ਜੀ, ਦਰਅਸਲ ਜਦੋਂ ਆਪਾਂ ਰੱਬ ਨੂੰ ਯਾਦ ਕਰਦੇ ਹਾਂ, ਕੰਠ ਹੀ ਉਚਾਰਨ ਕਰਦਾ ਹੈ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਾਹੇ ਆਪਾਂ ਉਚਾਰ ਦਈਏ, ਚਾਹੇ ਬਾਣੀ ਪੜ੍ਹੀਏ, ਇਹ ਉਚਾਰਾਂਗੇ ਤਾਂ ਕੰਠ ਦੇ ਨਾਲ ਹੀ। ਇਸੇ ਕਰਕੇ ਨਾਨਕ ਬਾਂਛੈ ਧੂੜ ਤਿਨ ਪ੍ਰਭ ਸਰਣੀ ਦਰ ਪੜੀਆਂ। ਸਾਹਿਬ ਜੀ ਕਹਿੰਦੇ ਆ, ਜਿਨ੍ਹਾਂ ਨੂੰ ਪਰਮਾਤਮਾ ਦੀ ਸ਼ਰਨ ਨਸੀਬ ਹੋ ਗਈ, ਉਹ ਪਰਮਾਤਮਾ ਦੇ ਦਰ ਦੀਆਂ ਹੀ ਬਣ ਗਈਆਂ ਨੇ, ਤੇ ਮੈਂ ਉਹਨਾਂ ਦੇ ਚਰਨਾਂ ਦੀ ਧੂੜੀ ਮੰਗਦਾ ਰੱਬ ਕੋਲੋਂ। ਉਹਨਾਂ ਦੇ ਚਰਨਾਂ ਦੀ ਧੂੜ ਪਾਵਨ ਹੈ। ਮੱਘਰ ਪ੍ਰਭ ਆਰਾਧਣਾ ਬਹੁੜ ਨਾ ਜਨਮੜੀਆ।
ਮੱਘਰ ਦੇ ਮਹੀਨੇ ਵਿੱਚ ਜੋ ਪਰਮਾਤਮਾ ਦਾ ਉਚਾਰਨ ਕਰਦੇ ਆ, ਪਰਮਾਤਮਾ ਦੇ ਗੁਣਾਂ ਦਾ ਰਮਨ ਕਰਦੇ ਆ, ਸਾਧ ਸੰਗਤ ਵਿੱਚ ਬੈਠ ਕੇ ਰੱਬ ਦੀ ਆਰਾਧਨਾ ਕਰਦੇ ਆ, ਮੁੜ ਮੁੜ ਕੇ ਉਹਨਾਂ ਦਾ ਜਨਮ ਨਹੀਂ ਹੁੰਦਾ ਤੇ ਜਿਨ੍ਹਾਂ ਦਾ ਜਨਮ ਨਹੀਂ ਹੁੰਦਾ ਉਹਨਾਂ ਦਾ ਮਰਨ ਨਹੀਂ ਹੁੰਦਾ। ਇਸ ਤਰ੍ਹਾਂ ਮੱਘਰ ਦਾ ਮਹੀਨਾ ਉਹਨਾਂ ਲਈ ਸ਼ੋਭਨੀਕ ਬਣ ਜਾਂਦਾ ਹੈ। ਮੱਘਰ ਪ੍ਰਭ ਆਰਾਧਨਾ ਬਹੁੜ ਨ ਜਨਮੜੀਆ। ਜੇ ਕਿਤੇ ਗੁਰੂ ਕਿਰਪਾ ਹੋ ਜੇ, ਮੱਘਰ ਦਾ ਮਹੀਨਾ ਇਹਦੇ ਵਿੱਚ ਪਰਮਾਤਮਾ ਦੇ ਗੁਣ ਸਾਡੇ ਵਿੱਚ ਸਮਾ ਜਾਣ, ਹਿਰਦੇ 'ਚ ਸਮਾ ਜਾਣ, ਇਹੀ ਗੁਰੂ ਦੀ ਬਾਣੀ ਦਾ ਉਪਦੇਸ਼ ਹੈ, ਗੁਣਾਂ ਦਾ ਵਸ ਜਾਣਾ। ਮੱਘਰ ਮਾਹ ਭਲਾ ਹਰ ਗੁਣ ਅੰਕ ਸਮਾਵੇ, ਬਾਬਾ ਨਾਨਕ ਜੀ ਦੇ ਬਚਨ ਆ। ਸੂਰਜ ਆਪਣਾ ਚਾਨਣਾ ਵੰਡਦਾ ਕਿਰਨਾਂ ਰਾਹੀਂ, ਫੁੱਲ ਆਪਣੀ ਹੋਂਦ ਨੂੰ ਵੰਡਦੇ ਆ ਮਹਿਕ ਰਾਹੀਂ, ਫਲ ਆਪਣੀ ਹੋਂਦ ਨੂੰ ਵੰਡਦੇ ਆ ਮਿਠਾਸ ਰਾਹੀਂ। ਇਵੇਂ ਹੂਬਹੂ ਪਰਮਾਤਮਾ ਫੈਲਦਾ ਗੁਣਾਂ ਰਾਹੀਂ। ਸਾਧ ਸੰਗਤ ਜੀ, ਸੂਰਜ ਦੀਆਂ ਕਿਰਨਾਂ ਬ੍ਰਹਿਮੰਡ ਨੂੰ ਛੂੰਹਦੀਆਂ ਨੇ, ਪਰ ਹਾਂ ਕੋਈ ਅੱਖਾਂ ਮੀਟ ਲਵੇ, ਸੂਰਜ ਦੇ ਮਹਾ ਚਾਨਣ ਤੋਂ ਸੰਬੰਧ ਟੁੱਟ ਜਾਏਗਾ। ਇਹੀ ਗੱਲ ਹੈ, ਇਹੀ ਤਾਂ ਗੱਲ ਅਸਲ ਦੇ ਵਿੱਚ ਵੀ ਜੇ ਕੋਈ ਰੱਬ ਨੂੰ ਯਾਦ ਨਾ ਕਰੇ, ਰੱਬ ਦੇ ਗੁਣਾਂ ਨਾਲ ਸੰਬੰਧ ਟੁੱਟ ਜਾਏਗਾ। ਈਸ਼ਵਰ ਨੂੰ ਯਾਦ ਕਰਨਾ ਸਾਡੀ ਲੋੜ ਹੈ, ਰੱਬ ਦੀ ਇਹ ਲੋੜ ਨਹੀਂ, ਸਾਡੀ ਲੋੜ ਆ। ਸਾਡੀ ਯਾਦ ਕਰਨ ਦੇ ਨਾਲ ਵਾਰ-ਵਾਰ ਰੱਬ ਨੂੰ ਜਿਹੜੀ ਆਦਤ ਆ, ਇਹਨੇ ਸਾਨੂੰ ਗੁਣੀ ਬਣਾ ਦੇਣਾ ਹੈ, ਤੁੱਛ ਤੋਂ ਮਹਾਨ ਬਣਾ ਦੇਣਾ ਹੈ, ਮਾਮੂਲੀ ਤੋਂ ਸਮਰੱਥ ਅਸੀਂ ਹੋ ਸਕਦੇ ਹਾਂ, ਕਿਉਂਕਿ ਉਹ ਗੁਣਾਂ ਦਾ ਸਾਗਰ ਹੈ। ਉਹਦੇ ਗੁਣਾਂ ਨੂੰ ਯਾਦ ਕਰ ਕਰਕੇ ਅਸੀਂ ਵੀ ਸਾਗਰ ਬਣ ਜਾਵਾਂਗੇ। ਸਾਡੇ ਗੁਣਾਂ ਦੇ ਉਚਾਰਨ ਕਰਨ ਨਾਲ ਉਹ ਮਹਾਨ ਨਹੀਂ ਹੋਣਾ, ਉਹ ਤਾਂ ਹੈ ਹੀ ਮਹਾਨ। ਮਹਾਰਾਜ ਕਹਿੰਦੇ ਆ, ਇਸ ਕਰਕੇ ਗੁਣਵੰਤੀ ਗੁਣ ਰਵੈ ਮੈਂ ਪਰ ਨਿਹਚਲ ਭਾਵੇ। ਸਤਿਗੁਰੂ ਮਹਾਰਾਜ ਬਚਨ ਕਰ ਰਹੇ ਆ, ਗੁਣ ਗੋਵਿੰਦ ਗਾਇਓ ਨਹੀਂ ਗੁਰੂ ਤੇਗ ਬਹਾਦਰ ਮਹਾਰਾਜ ਜੀ। ਜਨਮ ਅਕਾਰਥ ਕੀਨ, ਕਹੋ ਨਾਨਕ ਹਰ ਭਜ ਮਨਾ, ਜਿਹ ਬਿਧ ਜਲ ਕੋ ਮੀਨ। ਜਿਹੜੀਆਂ ਗੁਣਵੰਤੀਆਂ ਨੂੰ ਗੁਣਾਂ ਨਾਲ ਪਿਆਰ ਹੋ ਗਿਆ, ਉਹਨਾਂ ਨੂੰ ਗੁਣਾਂ ਵਿੱਚੋਂ ਰਸ ਆਉਣ ਲੱਗ ਪਿਆ। ਅਸਲ ਵਿੱਚ ਇੱਕ ਇੱਕ ਗੁਣ ਮਿਠਾਸ ਨਾਲ ਭਰਿਆ ਹੋਇਆ, ਇੱਕ ਇੱਕ ਗੁਣ ਅੰਮ੍ਰਿਤ ਹੈ, ਦਇਆ ਅੰਮ੍ਰਿਤ ਹੈ, ਪ੍ਰੇਮ ਅੰਮ੍ਰਿਤ ਹੈ, ਗਿਆਨ ਅੰਮ੍ਰਿਤ ਹੈ, ਵਿਸ਼ਾਲਤਾ ਅੰਮ੍ਰਿਤ ਹੈ, ਨਿਰਵੈਰਤਾ ਅੰਮ੍ਰਿਤ ਹੈ, ਸ਼ਾਂਤੀ ਅੰਮ੍ਰਿਤ ਹੈ, ਸੀਲ ਸੰਜਮ ਅੰਮ੍ਰਿਤ ਹੈ। ਦੁਨੀਆ ਵਿੱਚ ਅਸੀਂ ਵੇਖਦੇ ਹਾਂ, ਆਪਾਂ ਇਹੀ ਵੇਖਦੇ ਹਾਂ ਨਾ ਵੀ ਜੇ ਕਿਸੇ ਬੰਦੇ ਨੇ ਕੁਝ ਪ੍ਰਾਪਤ ਕਰਨਾ ਹੋਵੇ, ਚਾਰੇ ਪਾਸੇ ਰੋਕਾਂ ਬਹੁਤ ਨੇ। ਧਨ ਕਮਾਉਣ ਜਾਓ, ਮੁਕਾਬਲੇ ਬੜੇ ਆ, ਕੰਪੀਟੀਸ਼ਨ ਬਹੁਤ ਆ, ਕੁਝ ਅੱਗੇ ਲੰਘ ਗਏ, ਕੁਝ ਰੋਕਾਂ ਨੇ, ਪਰ ਨਾਮ ਜਪਣਾ ਹੈ, ਪਰਮਾਤਮਾ ਦੇ ਗੁਣ ਕਮਾਉਣੇ ਆ, ਇਕੱਠੇ ਕਰਨੇ ਆ, ਕੋਈ ਰੋਕ ਨਹੀਂ, ਕੋਈ ਟੋਕ ਨਹੀਂ। ਅਸਲ ਵਿੱਚ ਅਸੀਂ ਰਾਮ ਦੇ ਨਾਮ ਦੀ ਲੁੱਟ ਹੀ ਕਰਨੀ ਆ। ਕਿਵੇਂ?
ਰਾਮ ਨਾਮ ਕੀ ਲੂਟ ਹੈ, ਲੂਟ ਸਕੇ ਤੋ ਲੂਟ। ਕਬੀਰ ਲੂਟਣਾ ਹੈ ਤਾਂ ਲੂਟ ਲੈ, ਰਾਮ ਨਾਮ ਹੈ ਲੂਟ, ਫਿਰ ਪਾਛੈ ਪਛਤਾਓਗੇ, ਪ੍ਰਾਣ ਜਾਏਂਗੇ ਛੂਟ। ਦੇਖੋ ਕਿਤੇ ਰਾਮ ਨਾਮ ਦੀ ਵੀ ਲੁੱਟ ਨੂੰ ਪੈ ਜਾਈਏ, ਬੜੀ ਸੋਭਾ ਬਣ ਜਾਂਦੀ ਹੈ। ਲੋਕ 'ਚ ਵੀ ਪਰਲੋਕ 'ਚ ਵੀ। ਦੁਨੀਆ ਦੇ ਤਲ 'ਤੇ ਡਾਕਾ ਮਾਰੇ ਕੋਈ, ਚੋਰੀ ਕਰੇ, ਉਹਦੀ ਨਿੰਦਿਆ ਹੁੰਦੀ ਆ, ਉਹਨੂੰ ਸਜ਼ਾ ਮਿਲਦੀ ਆ। ਪਰ ਜੇ ਕੋਈ ਰੱਬ ਦੇ ਨਾਮ ਨੂੰ ਲੁੱਟ ਲਵੇ ਤਾਂ ਫਿਰ ਭਾਈ ਉਹਦੀ ਸੋਭਾ ਹੁੰਦੀ ਹੈ। ਦੇਖੋ, ਪਰ ਬੰਦਾ ਇਹਨੂੰ ਲੁੱਟਣਾ ਨਹੀਂ ਚਾਹੁੰਦਾ। ਬੰਦਾ ਝੂਠੀਆਂ ਚੀਜ਼ਾਂ ਮਗਰ ਭੱਜਦਾ ਹੈ, ਬੰਦਾ ਝੂਠੀਆਂ ਚੀਜ਼ਾਂ ਮਗਰ ਭੱਜ ਕੇ ਬੇਈਮਾਨ ਬਣ ਜਾਂਦਾ ਹੈ, ਜ਼ਾਲਮ ਬਣ ਜਾਂਦਾ ਹੈ, ਸ਼ੂਮ ਬਣ ਜਾਂਦਾ ਹੈ। ਪਰ ਰਾਮ ਨਾਮ ਦਾ ਧਨ ਐਸਾ ਹੈ, ਇਹਨੂੰ ਲੁੱਟਣ ਵਾਲਾ ਮਹਾਨ ਦਾਨੀ ਬਣ ਜਾਂਦਾ ਹੈ। ਇਹ ਲੁੱਟ ਵਿੱਚ ਨਾ ਸਮਾਜ ਰੋਕ ਰਿਹਾ, ਨਾ ਕਾਨੂੰਨ ਰੋਕ ਰਿਹਾ। ਦਰਅਸਲ ਰੋਕਾਂ ਨੇ ਸਿਰਫ ਆਪਦੇ ਅੰਦਰੋਂ, ਆਪਦੇ ਹੰਕਾਰ ਦੀ ਰੋਕ, ਇਹ ਵੀ ਇੱਕ ਰੋਕ ਆ। ਜੇ ਕਿਤੇ ਮੱਘਰ ਦੇ ਮਹੀਨੇ ਵਿੱਚ ਸਾਧ ਸੰਗਤ ਮਿਲ ਜਾਵੇ, ਪਰਮਾਤਮਾ ਦੇ ਗੁਣਾਂ ਤੋਂ ਮਨ ਪ੍ਰਭਾਵਿਤ ਹੋ ਜਾਵੇ, ਗੁਣਾਂ ਦਾ ਉਚਾਰਨ ਚੱਲ ਪਵੇ, ਇਸ ਤਰ੍ਹਾਂ ਬੰਦਾ ਉਹਦਾ ਜਿਹੜਾ ਹਿਰਦਾ ਹੈ ਗੁਣਾਂ ਦਾ ਸਾਗਰ ਬਣ ਜਾਂਦਾ ਹੈ। ਮਹਾਰਾਜ ਕਹਿੰਦੇ ਆ, ਮੈਂ ਪਿਰ ਨਿਹਚਲ ਭਾਵੇ, ਐਸੀਆਂ ਗੁਣਵੰਤੀਆਂ ਨੂੰ ਦੇਖ ਕੇ ਸਾਨੂੰ ਚੰਗਾ ਲੱਗਦਾ ਹੈ। ਦਰਅਸਲ ਬੰਦੇ ਦਾ ਜਿਹੜਾ ਮਨ ਆ, ਰੱਬ ਨੇ ਐਸਾ ਬਣਾ ਦਿੱਤਾ ਹੈ, ਇਹ ਦੂਜੇ ਤੋਂ ਪ੍ਰਭਾਵਿਤ ਹੁੰਦਾ ਹੈ ਤੇ ਦੂਜੇ ਨੂੰ ਆਪਣਾ ਪ੍ਰਭਾਵ ਦਿੰਦਾ ਹੈ। ਜੇ ਦੂਜੇ ਤੋਂ ਅੱਗੇ ਹੋ ਕੇ ਕਿਸੇ ਵੀ ਤਲ 'ਤੇ ਅੱਗੇ ਹੋ ਜੇ ਨਾ, ਤੇ ਇਹ ਬਰਦਾਸ਼ਤ ਨਹੀਂ ਹੁੰਦਾ ਬੰਦੇ ਤੋਂ। ਧਰਮ ਦੀ ਦੁਨੀਆ ਵਿੱਚ ਜੇ ਕੋਈ ਅੱਗੇ ਲੰਘ ਜੇ, ਉਹਦਾ ਪ੍ਰਭਾਵ ਤੁਸੀਂ ਕਬੂਲ ਕਰ ਸਕਦੇ ਆ ਜੇ ਉਹਨੂੰ ਵੇਖੀਏ। ਵੈਸੇ ਵੀ ਮਹਾਂਪੁਰਖ ਕਹਿੰਦੇ ਨੇ, ਜੇ ਪੈਸਾ ਵੇਖਣਾ ਤਾਂ ਪਿੱਛੇ ਨੂੰ ਵੇਖ, ਵੀ ਤੇਰੇ ਤੋਂ ਪਿੱਛੇ ਆ, ਸਬਰ ਕਰ। ਇਹ ਧਰਮ ਨੂੰ ਵੇਖਣਾ ਤਾਂ ਅੱਗੇ ਵੇਖ। ਇਵੇਂ ਬਾਬਾ ਨੰਦ ਸਿੰਘ ਜੀ ਮਹਾਂਪੁਰਖ ਨਾਨਕਸਰ ਕਲੇਰਾਂ ਵਾਲੇ ਕਿਹਾ ਕਰਦੇ ਸੀ, ਕਹਿੰਦੇ ਹੁੰਦੇ ਸੀ, ਭਾਈ ਸਬਰ ਹੋਣਾ ਚਾਹੀਦਾ ਸਿੱਖਾ ਤੇਰੇ ਵਿੱਚ, ਜੇ ਸਬਰ ਹੋਏਗਾ। ਗੁਰੂ ਨਾਨਕ ਪਾਤਸ਼ਾਹ ਜੀ ਨੇ ਬਾਬਾ ਨੰਦ ਸਿੰਘ ਜੀ ਕਹਿੰਦੇ ਹੁੰਦੇ ਸੀ, ਤੇਰੀਆਂ ਝੋਲੀਆਂ ਖੁਸ਼ੀਆਂ ਨਾਲ ਭਰ ਦੇਣੀਆਂ ਨੇ। ਤੇ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਖ ਇਹੀ ਕਿਹਾ ਕਰਦੇ ਸੀ ਹਮੇਸ਼ਾ, ਭਾਈ ਸਬਰ ਕਰੋ, ਸਬਰ ਕਰੋ, ਸੰਤੋਖ ਰੱਖੋ। ਇਹ ਰਾਜੇ ਵੱਡੇ ਵੱਡੇ ਦੁਖੀ ਆ, ਆ ਵੱਡੇ ਵੱਡੇ ਮਾਇਆਧਾਰੀ ਦੁਖੀ ਆ। ਬਾਬਾ ਜੀ ਨੇ ਕਹਿਣਾ ਹੰਸਾਲੀ ਵਾਲੇ ਮਹਾਂਪੁਰਖਾਂ ਨੇ, ਇਸ ਕਰਕੇ ਭਾਈ ਤੁਸੀਂ ਕੀ ਕਰਿਆ ਕਰੋ, ਨਾਮ ਜਪਿਆ ਕਰੋ। ਜਦੋਂ ਨਾਮ ਦਾ ਖਜ਼ਾਨਾ ਜਮ੍ਹਾਂ ਹੋ ਜਾਏਗਾ ਨਾ, ਬਹੁਤ ਕਿਰਪਾ ਤੁਹਾਡੇ 'ਤੇ ਹੋ ਜਾਣੀ ਆ। ਪਰ ਹੁੰਦਾ ਕੀ ਆ, ਬੇਚੈਨ ਅੱਜ ਦਾ ਇਨਸਾਨ। ਆਪਾਂ ਵੇਖਦੇ ਨਹੀਂ ਇਹ ਚੀਜ਼ਾਂ, ਕਿੰਨਾ ਕਿੰਨਾ ਚਿਰ ਆਪਾਂ ਕਰੀ ਜਾਂਦੇ ਹਾਂ। ਕਈ ਵਾਰੀ ਆਪਾਂ ਵੇਖਦੇ ਹਾਂ, ਧਰਮ ਨੂੰ ਵੇਖਦੇ ਹਾਂ, ਆਪਣੇ ਤੋਂ ਪਿੱਛੇ ਵਾਲੇ ਨੂੰ ਵੇਖਦੇ ਹਾਂ, ਕਹਿ ਦਿੰਦੇ ਹਾਂ ਇਹ ਕੀ ਆ, ਕਿੰਨੇ ਚਿਰ ਦਾ ਪਾਠ ਕਰ ਰਿਹਾ, ਇਹਨੂੰ ਕੀ ਲੱਭ ਗਿਆ।
ਇਸ ਤਰ੍ਹਾਂ ਆਪਾਂ ਆਖ ਦਿੰਦੇ ਹਾਂ, ਇੰਨੀ ਮੁੱਦਤ ਦਾ ਗੁਰਦੁਆਰੇ ਜਾ ਰਿਹਾ, ਇਹਨੂੰ ਕੀ ਪ੍ਰਾਪਤੀ ਹੋਈ ਆ, ਮੁੱਦਤਾਂ ਲੰਘ ਗਈਆਂ, ਸੰਗਤ ਕਰਦਿਆਂ ਅਜੇ ਵੀ ਠੀਕ ਨਹੀਂ ਹੈ। ਧਰਮ ਨੂੰ ਵੇਖਣਾ ਹੋਵੇ, ਆਪ ਤੋਂ ਪਿੱਛੇ ਨੂੰ ਵੇਖਣ ਲੱਗ ਪੈਂਦੇ ਹਾਂ ਤਾਂ ਖੁਦ ਵੀ ਸਾਡੇ ਕਦਮ ਰੁਕ ਜਾਂਦੇ ਨੇ, ਬਹੁਤ ਦਫਾ ਪਿੱਛੇ ਮੁੜ ਜਾਂਦੇ ਹਾਂ। ਇਸ ਕਰਕੇ ਗੁਰਮੁਖ ਪਿਆਰਿਓ, ਕਈ ਵਾਰੀ ਬੰਦੇ ਦੀ ਇਹ ਕਿਸਮਤ ਚਮਕ ਜਾਂਦੀ ਜਦੋਂ ਸੰਗਤ ਵਿੱਚ ਆਉਂਦਾ ਹੈ, ਉਹਨੂੰ ਸ਼ਰਮ ਆਉਂਦੀ ਆ ਵੀ ਮੈਨੂੰ ਮਨੁੱਖਾ ਜਨਮ ਮਿਲਿਆ ਕਿਉਂ ਹੈ। ਇਸ ਕਰਕੇ ਫਿਰ ਉਹ ਅੱਗੇ ਨੂੰ ਵੇਖਦਾ ਹੈ। ਅਗਾਹਾਂ ਕੂ ਤਰਾਂਗ ਪਿੱਛਾ ਫੇਰ ਨਾ ਮੁਹੱਡੜਾ, ਨਿਹਚਲ ਚਤਰ ਸੁਜਾਨ ਵਿਧਾਤਾ ਚੰਚਲ ਜਗਤ ਸਬਾਇਆ। ਉਹ ਪਰਮਾਤਮਾ ਟਿਕਿਆ ਹੋਇਆ, ਬੁੱਧੀਮਾਨ ਆ, ਗਿਆਨ ਦਾ ਸਾਗਰ ਆ, ਕਿਸਮਤ ਲਿਖਣ ਵਾਲਾ ਹੈ, ਸਾਰਾ ਜਗਤ ਚਲਾਏ ਮਾਨ ਆ, ਚੰਚਲ ਆ, ਚੱਲਦਾ ਪਿਆ ਨਾਸ਼ਵੰਤ ਆ। ਸੰਗਤ ਕਰਦਿਆਂ ਮਹਾਂਪੁਰਖ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਕਿਹਾ ਕਰਦੇ ਸੀ, ਇਹ ਪਤਾ ਲੱਗਦਾ ਹੈ ਇੱਕਦਮ ਬਿਰਤੀ ਚੰਚਲ ਜਗਤ ਨਾਲੋਂ ਟੁੱਟ ਕੇ ਨਿਹਚਲ ਪਰਮਾਤਮਾ ਨਾਲ ਜੁੜ ਗਈ ਆ। ਇਹ ਗਿਆਨ ਧਿਆਨ ਗੁਣ ਅੰਕ ਸਮਾਣੇ, ਪ੍ਰਭ ਭਾਣੇ ਤਾਂ ਭਾਇਆ, ਬਾਬਾ ਨਾਨਕ ਜੀ ਦੇ ਬਚਨ ਆ। ਦੁਨੀਆ ਭਰ ਦੇ ਅਵਤਾਰੀ ਪੁਰਸ਼ਾਂ ਨੇ ਧਰਮ ਨੂੰ ਧਿਆਨ ਸਾਧਨਾ ਆਖਿਆ। ਜਿਵੇਂ ਧਿਆਨ ਪੱਕਦਾ ਬੰਦਾ ਲੀਨ ਹੁੰਦਾ। ਅਗਾਂਹ ਚੱਲ ਕੇ ਸਤਿਗੁਰੂ ਫਰਮਾਨ ਕਰਦੇ ਆ, ਗੀਤ ਨਾਦ ਕਵਿਤ ਕਵੇ ਸੁਣ RAM ਨਾਮ ਦੁਖ ਭਾਗੈ, ਨਾਨਕ ਸਾ ਤਨ ਨਾਹ ਪਿਆਰੀ ਅਬ ਭਗਤੀ ਪ੍ਰਿਆਗੈ। ਦਰਅਸਲ ਆਮ ਇਹ ਬਹੁਤ ਪ੍ਰਭਾਵ ਪੈਂਦਾ ਹੈ, ਜਦੋਂ ਵੀ ਮਨ ਟਿਕ ਜਾਂਦਾ ਹੈ ਤਾਂ ਅੰਦਰੋਂ ਸੰਗੀਤ ਬੰਦੇ ਦੇ ਪੈਦਾ ਹੁੰਦਾ ਹੈ। ਉਹ ਸੰਗੀਤ ਕੋਈ ਦੁਨਿਆਵੀ ਸੰਗੀਤ ਨਹੀਂ ਹੁੰਦਾ, ਫਿਰ ਜਦੋਂ ਗਾਉਂਦਾ ਹੈ ਉਹ ਰੱਬ ਦੇ ਗੀਤ ਹੁੰਦੇ ਆ। ਇਹੋ ਜਿਹੀ ਜੀਵ ਇਸਤਰੀ ਜੀਵ ਆਤਮਾ ਰੱਬ ਨੂੰ ਪਿਆਰੀ ਲੱਗਦੀ ਆ। ਸੋ ਗੁਰਮੁਖ ਪਿਆਰਿਓ, ਆਪਾਂ ਵੀ ਮੱਘਰ ਦੇ ਮਹੀਨੇ ਵਿੱਚ ਸਾਧ ਸੰਗਤ ਕਰੀਏ, ਫਿਰ ਹੀ ਸਾਡੀ ਜ਼ਿੰਦਗੀ ਸਫਲ ਹੋ ਸਕਦੀ ਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਮੱਘਰ ਮਹੀਨੇ ਦੀ ਆਰੰਭਤਾ ਹੋਈ ਹੈ। ਗੁਰੂ ਸਾਹਿਬ ਜੀ ਸਰਬੱਤ ਸੰਗਤਾਂ ਨੂੰ ਦਰੋਂ ਘਰੋਂ ਨਾਮਦਾਨ ਸਿੱਖੀ ਦੀ ਦਾਤ ਬਖਸ਼ਿਸ਼ ਕਰਨ। ਇਹ Maghar Da Mahina ਸਰਬੱਤ ਸੰਗਤਾਂ ਵਾਸਤੇ ਖੁਸ਼ੀਆਂ ਖੇੜਿਆਂ ਭਰਿਆ ਹੋਵੇ, ਇਹੀ ਅਰਦਾਸ ਬੇਨਤੀ ਕਰਦੇ ਹਾਂ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।